ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜੀਓ ਵਾਲਾ ਪਹੁੰਚ ਚੁੱਕੇ ਆਪਾਂ। ਅੱਜ ਵੀ ਬਾਈ ਕੋ ਤਿੰਨ ਚਾਰ ਦਿਨ ਆਪਾਂ ਪਸ਼ੂ ਸੇਲ ਆ ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵੇਖਿਆ ਮਾਲ?
ਵਧੀਆ ਜੀ। ਹਾਂ, ਵੇਖ ਗਿਆ ਮਾਲ ਸਾਰਾ, ਸਾਰਾ ਹੀ ਨਵਾਂ ਨਵਾਂ ਮਾਲ ਆ।
ਚਲੋ ਵਧੀਆ ਜੀ। ਹਾਂਜੀ ਅੱਜ ਹੂੰ।
ਮਾਲ ਤੇ ਹੈਗੀਆਂ ਛੇ ਹੀ ਮੱਝਾਂ, ਇੱਕ ਆਵੇ ਬੱਜੀ, ਇਹ ਹਰਿਆਣੇ ਜਾਣੀ ਆ, ਝੋਟੀ ਸੂਪੀ ਆ।
ਅੱਛਾ ਠੀਕ ਆ,
ਹਾਂ, ਚੱਲੀ ਏ। ਹਾਂ, ਇੱਕ ਉਹ ਅਗਲੇ ਬੰਨੇ ਉਹ ਵੀ ਵਿਕੀ ਆ, ਇਹੋ ਤਿੰਨ ਹੀ ਰਹਿ ਗਈਆਂ।
ਚਲੋ ਦੇਖੋ।
ਇਹਨਾਂ 'ਚ ਵੀ ਅੱਜ ਇੱਕ ਤਾਜੀ ਆ ਮੈਂ, ਇੱਕ ਨੌਵਾਂ ਮਹੀਨਿਆਂ ਦੀ ਆ, ਇੱਕ ਤੋਕੜ ਗੱਬਣ ਬਾਹਲੀ ਜਿਆਦੀ ਝੋਟੀ ਜਿਹੜੀ ਦੁਨੀਆ ਮੰਗਦੀ ਹੁੰਦੀ ਆ।
ਅੱਛਾ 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 ਅੱਛਾ
ਪੰਜ ਫੁੱਟ ਫੀਤੇ ਨਾਲ ਮਿਣ ਕੇ ਲੈ ਜਾ, ਪੰਜ ਫੁੱਟ ਹਾਈਟ ਆ ਝੋਟੀ ਦੀ, ਪੰਜ ਫੁੱਟ ਤੋਂ ਉੱਤੇ ਹੋਊ, ਥੱਲੇ ਨਹੀਂ।
ਅੱਛਾ,
ਹਾਂ, ਜਿੱਧਰੋਂ ਮਰਜੀ ਇੱਥੋਂ ਲੱਗਦੇ ਆ।
ਚੱਲ ਉਧਰ ਲੱਗੇ ਫਿਰ, ਇੱਥੋਂ ਇੱਥੋਂ ਲੱਗ ਫਿਰ।
ਆਹ ਸੰਦੀਪ ਸਿੰਘ ਮੈਂ ਗੱਭਣ ਆ, ਅੰਦਾਜ਼ਾ ਆਪੇ ਲਾ ਲੈਣਗੇ ਕਿੰਨਵਾਂ ਸੂਆ।
ਅੱਛਾ ਲਓ ਜੀ,
ਦੁੱਧ ਦੀ ਪੰਦਰਾਂ ਕਿਲੋ ਦੀ ਮੈਂ ਗਾਰੰਟੀ ਦੇ ਦੂੰ, ਮੇਥੋਂ ਗਾਰੰਟੀ ਲੈ ਜਾਣ ਜੇ ਮੇਰੀ ਮਹੀਂ, ਜੇ ਮਹੀਂ ਦੁੱਧ ਪੰਦਰਾਂ ਕਿਲੋ ਨਾ ਭਰੇ ਤੇ।
ਖੋਲੋ। ਲਓ ਜੀ, ਗੱਬਣ ਮੈਂ ਤੇ ਮੈਂ ਪੂਰੀ ਵੱਡੀ ਮੱਝ, ਭਾਰੀ ਮੱਝ ਪੂਰੀ ਵੇਖੋ
ਹਾਂ ਹਾਂ, ਅਜੇ ਵੀ ਸੰਦੀਪ ਸਿੰਘ ਦੋ ਚਾਰ ਦਿਨ ਨਹੀਂ ਮਹੀਂ ਸੂਣੀ।
ਹੈ।
ਗੱਡੀ ਦਾ ਇੰਜਣ ਹੀ ਆ, ਗੱਡੀ ਦਾ ਇੰਜਣ ਆਖਦੇ ਤਾਂ ਇਹਨੂੰ ਆਂਦੇ ਹੀ।
ਇਹ ਬਾਕੀ ਗੱਡੀ ਮੈਂ ਨਹੀਂ, ਮੈਂ ਬਹੁਤ ਵੱਡੇ ਪੱਲੇ ਭਾਰੀ ਮੈਂ ਨਾ। ਹਾਂ, ਮਾੜਾ ਲੰਮੀ ਲੰਮੀ ਤੋਰ ਲੰਮੀ।
ਲੰਮੀ ਤੋਰ
ਬਸ ਠੀਕ ਆ, ਆ ਜਾ।
ਇਹ ਬਿੱਲੀ ਆਖਰੇ ਮੈਨੂੰ ਲੇਵਾ ਵੇ ਸੰਦੀਪ ਸਿੰਘ ਲੱਗਾ
ਨਹੀਂ ਨਹੀਂ ਠੀਕ ਹੈ।
ਤੇ ਪਣ ਫਿਰ ਬਹੁਤ ਜ਼ਿਆਦੀ।
ਵੱਡੀ ਮੈਂ ਪੂਰੀ, ਮੈਂ ਫਿਰ ਚੰਗੀ ਝੋਟੀ, ਝੋਟੀ ਲਾ ਲਓ, ਮੱਝ ਲਾ ਲਓ ਜੀ, ਮੈਂ ਦੋਨਾਂ ਦੁੱਧ ਵਾਲੀ।
ਮੱਝ ਲਾ ਲਓ। ਹਾਂ, ਬਾਕੀ ਮਹੀਂ ਦੁੱਧ ਵਾਲੀ ਜੋ, ਮਹੀਂ ਪੰਦਰਾਂ ਕਿਲੋ ਦੀ ਮੈਂ ਗਰੰਟੀ ਦਾ ਦੇ ਦੂੰ ਮਹੀਂ ਦੀ।
ਹਾਂ
ਹਾਂ
ਬਸ ਠੀਕ ਹੈ, ਮੈਂ ਇੱਕ ਵਾਰੀ ਫੇਰ ਦਿਖਾ ਲੈ। ਹਾਂਜੀ ਫਿਰ ਬੋਲੋ।
ਸੰਦੀਪ ਸਿੰਘ, ਮਹੀਂ ਦੇ ਇੱਕ ਦਸ ਪੰਜ ਦੀ ਵਿਕਦੀ ਆ, ਮੁੱਲ ਇੱਕ ਪੰਜ ਕਰਾਂਗੇ, ਪੂਰੇ ਲੱਖ ਦੀ ਦੇ ਦਈਏ,
ਹਾਂ ਹੋਰ ਜਾਣ ਦੇ ਪਚਾਨਵੇਂ ਹਜ਼ਾਰ ਦੀ
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਹਾਂ, ਦੋ ਛੱਡ ਦਾਂਗੇ, ਤਰਾਨਵੇਂ ਦੀ ਐਸ ਨੂੰ ਦੇ ਦਾਂਗੇ, ਜਾ ਦੇ ਦਾਂਗੇ।
ਪੂਰਾ ਯਾਰ, ਨੱਬੇ ਦੀ ਯਾਰ, ਜਾਣ ਦੇ ਨੱਬੇ ਦੀ ਬਿਲਕੁਲ।
ਝੋਟੀ ਦੇ ਦਰਸ਼ਨ ਕਰਾ ਇੱਧਰ ਏ, ਇੱਧਰ ਵੇ, ਢਾਈਆਂ ਮਹੀਨਿਆਂ ਦੀ ਗੱਭਣ, ਕੋਈ ਪਤਾ ਹੀ ਨਹੀਂ ਲੱਤ ਲਾਉਂਦਾ ਕਰਮਾਂ ਵਾਲੀ ਨੂੰ ਲੈ।
ਲਓ ਜੀ, ਆਹ ਵਾ ਤੋਕੜਾ ਗੱਬਣ ਵੀ ਨਾਲ।
ਹਾਂ, ਢਾਈਆਂ ਦੀ ਚੈੱਕ ਪਾ ਤੇ ਅੱਠ ਕਿਲੋ ਦੁੱਧ ਐਦਾਂ ਹੀ ਮਿਲੂਗੀ।
ਵਾਹ ਜੀ ਵਾਹ, ਬਹੁਤ ਵੱਡੀ ਝੋਟੀ ਹੈ। ਅੱਛਾ
ਬਰੀਕੀਆਂ ਵਿਖਾ ਤੇ ਝੋਟੀ ਵਿਖਾ ਕੇ ਕਿੱਥੇ ਆਉਂਦੀ ਆ। ਹਾਂ,
ਪੰਜ ਵਾਕਈ ਸਹੀ ਗੱਲ ਹੈ, ਵੱਡੀ ਝੋਟੀ ਖੋਲ ਕਰਾ ਦੇ। ਲਓ ਜੀ ਵੇਖੋ ਕਰਾ ਦੇ, ਵਾਕਈ ਗੱਲ ਸਹੀ ਹੈ, ਦੁਨੀਆ ਘਰ ਘਰ ਵੇਖੂਗਾ ਤਾਂ ਝੋਟੀ ਜਿੱਡੀ ਵੇਲ ਉੱਡੀ ਹਾਈਟ ਤੇ ਫੁੱਲ ਆਲੇ।
ਜੇ ਦੁਨੀਆ ਨਾ ਖੜ ਕੇ ਵੇਖਿਆ ਝੋਟੀ ਨੂੰ। ਹਾਂ,
ਲੈ ਜਿਹੜੇ ਮੇਰੇ ਵੀਰ ਲੈ ਕੇ ਜਾ ਤੋਕੜ ਜਿਹੜਾ ਸਾਹਮਣੇ ਹੀ ਝੋਟੀ, ਪਰ ਲੈ ਜੂ ਕਰੋ।
ਜਿੱਦਣ ਸੰਦੀਪ ਸਿੰਘ ਝੋਟੀ ਤਿਆਰ ਹੋ ਗਈ ਮੈਨੂੰ ਫੋਨ ਕਰਦੇ ਨੇ, ਮੈਂ ਮੂੰਹ ਮੰਗੇ ਰੁਪਈਏ ਦੇ ਕੇ ਝੋਟੀ ਲਿਆਉਂ।
ਹਾਂ ਬਸ ਠੀਕ ਆ,
ਅੱਠ ਫੁੱਟ ਲੰਮੀ, ਭਾਵੇਂ ਕੋਈ ਫੀਤਾ ਲਿਆਣ ਕੇ ਮਿਲ ਲੇ। ਇੱਧਰ ਏ ਲੈ, ਤੇਰੇ ਝੋਟੀ ਨੂੰ ਇੱਧਰ ਲੱਤ ਮਾਰਦਾ ਨਹੀਂ ਪਤਾ ਲੈ।
ਲਿਆ ਲਿਆ ਕਰਾਂ ਲਿਆ ਲੈ। ਕਿਹੜੇ ਲੱਕ ਲਈ ਬਈ ਇਹ?
ਹੈਂ ਸੰਦੀਪ ਸਿੰਘ, ਸੰਗਰੂਰ ਵੱਲੋਂ ਲਈ ਆਪਾਂ।
ਕਿਹੜੇ ਲੱਕ ਲਈ ਆ? ਅੱਛਾ ਸੰਗਰੂਰ ਤੋਂ ਲਈ ਆ।
ਹਾਂ, ਉਹਨਾਂ ਬੰਦੇ ਆਪਣੇ ਨੂੰ ਮੱਝ ਲਈ।
ਅੱਛਾ
ਹਾਂ, ਉਹ ਨਾ ਰੱਖਦੇ ਆ ਸ਼ੌਕੀਨ ਹੀ ਡੰਗਰ, ਉਹ ਜਦੋਂ ਤੋਕੜ ਗੱਭਣ ਹੁੰਦਾ ਦੇ ਦਿੰਦੇ ਆ।
ਹਾਂ ਬਸ ਠੀਕ ਆ।
ਉਹਨਾਂ ਨੇ ਝੋਟੀ ਉਧਰੋਂ ਲਿਆਂਦੀ ਏ।
ਹਾਂ ਝੋਟੀ ਵੀ ਸਿਰਾ ਹੀ ਆ।
ਹਾਂ, ਇਧਰ
ਨਹੀਂ ਇਸ ਤਰ੍ਹਾਂ
ਹੈ ਨਹੀਂ ਝੋਟੀ ਇਹ ਕੋਕਾ ਪੀਸ।
ਚੱਲਣ ਦੇ ਕੋਕਾ, ਵਾਕਈ ਸਹੀ ਗੱਲ ਆ। ਜਿਹੜਾ ਸਿੰਘ ਬਣਿਆ ਨੀ ਨਾਲ ਦਾ ਹੀ ਆ।
ਹਾਂ, ਤੇਰੇ ਮਾਸਾ ਕਿਤੇ ਰੰਦਾ ਨਹੀਂ ਲੱਗਾ ਇਹਨੂੰ।
ਹੈਂ, ਤੇ ਇਹਦੀ ਫਿਰ ਕੀਮਤ ਆ?
ਕੀਮਤ ਸੰਦੀਪ ਸਿੰਘ ਝੋਟੀ ਦਾ ਮੁੱਲ ਹੁਣ ਵੀ ਲੱਖ ਦਾ ਆਖਿਆ ਗਏ।
ਹੂੰ
ਮੁੱਲ ਆਪਾਂ ਛੋਟਾ ਜਿਹਾ ਕਰਨਾ, ਮੁੱਲ ਨੱਬੇ ਪਚਾਸੀ ਹਜ਼ਾਰ ਦੀ ਦੇ ਦੇਣੀ।
ਹੂੰ ਛੱਡ ਦੇ, ਹੋਰ ਛੱਡ ਇੱਕੋ ਹੀ ਪੂਰੇ ਅੱਸੀ ਦੀ।
ਦੋ ਛੱਡ ਦਈਏ, ਪੂਰੇ ਅੱਸੀ ਦੀ ਦਊਂਗਾ ਤੇ ਛੋਟ ਹੀ ਕਰੂੰਗਾ ਚੋਂ ਜਿਹੜਾ ਲੈ ਗਿਆ ਝੋਟੀ ਯਾਦ ਕਰੂ।
ਬਿਲ ਬਿਲਕੁਲ ਨਹੀਂ ਬਾਈ, ਨਹੀਂ ਬਸ ਯਾਰ ਹੀ ਕਰੋ ਬਸ, ਹੁਣ ਆਪੇ ਹੀ ਲਾਣਾ ਹਿਸਾਬ ਕਿਤਾਬ, ਪਰ ਝੋਟੀ ਯਾਰ ਅੱਤ ਦੀ ਝੋਟੀ ਆ।
ਮੈਂ ਝੋਟੀ ਹਾਂ ਮੈਂ ਨਾ ਇਧਰੇ ਆ ਸੰਦੀਪ ਸਿੰਘ, ਇਧਰੇ ਚੀਜ਼ਾਂ ਦੇ ਮੁੱਲ ਨਸਲਾਂ ਦੇ ਇਧਰੇ ਹੈ ਕਦੇ ਕੋਈ ਗੱਲ ਕਹਿਣ ਵਾਲੀ ਹੈ?
ਹੂੰ ਹਾਂ, ਨਹੀਂ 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 ਬਿਲਕੁਲ ਚੰਗੀ ਆ, ਚੰਗੀ ਆ ਝੋਟੀ।
ਹਾਂ ਕੁੜੀਆ ਪੁੱਠਾ ਵੇ ਕੱਟੀ ਨੂੰ ਲੱਗਾ।
ਹੂੰ ਬਸ ਆ ਜਾ ਐਫ ਡੀ ਆ ਐਫ ਡੀ ਇਹ ਨਾ ਘੱਟ ਵਾ ਬਿਲਕੁਲ, ਵਾਕਈ ਬਸ ਸਹੀ ਗੱਲ, ਪਤਾ ਹੀ ਹੈ ਸਾਨੂੰ।
ਇਹ ਇਹ ਐਫ ਡੀ ਯੂ, ਇਹ ਹੀ ਐਫ ਡੀ। ਝੋਟੀ ਦੋ ਲੱਖ ਦੀ ਵਿਕਣੀ। ਹਾਂ ਹਾਂ ਇਹ ਸੰਦੀਪ ਸਿੰਘ ਨੌਵਾਂ ਮਹੀਨਿਆਂ ਦੀ ਆ।
ਇਹ ਗੱਭਣਾ? ਅੱਛਾ, ਨੌ ਮਹੀਨਿਆਂ ਦੀ,
ਇਹ ਆਪਣੇ ਪਿੰਡੋਂ ਲਈ ਝੋਟੀ।
ਠੀਕ ਆ। ਲਓ ਜੀ, ਇੱਕੋ ਕਰਾ ਦੇ। ਇਹ ਵੀ ਬੜੀ ਮੰਡੀ ਲੈ ਜੂ ਟਾਈਮ ਮਹੀਨਾ
ਹਾਂ ਹਾਂਜੀ, ਮੈਂ ਮਹੀਨਾ ਲੈਣਾ ਨੇ, ਕੋਈ ਕੋਈ ਡੇਢ ਮੰਨ ਕੇ ਲਵੇ।
ਮਹੀਨਾ ਡੇਢ ਮੰਨ ਕੇ ਲੈ, ਬਿਲਕੁਲ।
ਇਹ ਜੋ ਪਿੰਡੋਂ ਲਈ ਆ, ਆਪਣੇ ਹੀ ਬੰਦੇ ਤੋਂ ਲਈ ਖਾਸ ਤੋਂ।
ਹੂੰ ਹੂੰ
ਹਾਂ, ਦੂਜੇ ਸੂਏ ਨੇ ਸੂਣਾ ਆ। ਹਾਂ,
ਬਸ ਠੀਕ ਆ, ਕਰਾ ਦੇ ਕਰਾ ਦੇ। ਇਹਦੀ ਕੀ ਮੇਰਾ
ਇਹ ਨਜਾਇਜ਼ ਆ, ਮੁੱਲ ਸੱਠ ਆ, ਪਚਵੰਜਾ ਦੀ ਦੇ ਦਾਂਗੇ।
ਬੋਲੋ। ਹਾਂ, ਪਚਵੰਜਾ ਹਜ਼ਾਰ ਦੀ, ਪੂਰੇ ਪੰਜਾਹ ਦੀ ਜਾਨ ਦੇ।
ਹਾਂ, ਪਚਵੰਜਾ ਦੇ ਦਾਂਗੇ।
ਚਲੋ ਬਿਲਕੁਲ।
ਖੁਸ਼ ਆ?
ਲੋ ਜੀ, ਤਿੰਨ ਪਸ਼ੂ ਸੇਲ ਆ। ਮੇਰਾ ਵੀਰ ਆਓ ਜੇ ਚੈੱਕ ਕਰਕੇ, ਪਰ ਆਦਾ ਵੀਰ ਜੀ ਵੀ ਡਾਕਟਰ ਨਾਲ ਲੈ ਕੇ ਆਇਆ ਜੀ ਜਿੰਨੇ ਵੀ ਝੋਟੀ ਲੈਣੀ ਹੈ।
ਮੈਂ ਨਾ ਆਪਦੀ ਤਸੱਲੀ ਕਰਾ ਲੈਣਾ, ਜਿਹਨੂੰ ਕੋਈ ਡਾਊਟ ਹੋਵੇ ਜਾਂਦੇ ਨੂੰ ਡਾਕਟਰ ਬਾਹਰ ਛੱਡਣ, ਗੱਡੀ ਮੇਰੀ ਲਾ ਕੇ ਚੈੱਕ ਕਰਾ ਕੇ ਫੇਰ ਤੁਰੂਗੇ।
ਬਿਲਕੁਲ ਹਾਂ, ਬਸ ਠੀਕ ਆ। ਵੇਖ ਲਓ, ਇੰਨੀਆਂ ਸਹੂਲਤਾਂ, ਇੰਨੀਆਂ ਸਹੂਲਤਾਂ ਨਹੀਂ ਮਿਲਣੀਆਂ।
ਇਹੋ ਜਿਹਾ ਨਹੀਂ ਕੰਮ ਹੈਗਾ। ਹਾਂ ਹਾਂ, ਦੱਸਾਂ ਗੱਲ ਕੀ ਆ, ਬਾਅਦ ਚ ਕਿਸੇ ਨੂੰ ਆਖਣਾ ਜਦੋਂ ਮੈਂ ਜੋ ਆਖਣ ਡਿਆ ਵੀਰ ਜੀ ਜੇ ਕੋਈ ਤੁਹਾਨੂੰ ਡਾਊਟ ਹੈ ਮੇਰੀ ਗੱਡੀ ਆਉਣ ਦੀ ਚੈੱਕ ਕਰਾਓ।
ਬਿਲਕੁਲ ਨਹੀਂ ਨਹੀਂ ਹਾਂ, ਬਸ ਬਸ ਬਸ। ਨਹੀਂ
ਬਾਅਦ ਚ ਜੋ ਆਖਣਾ ਸੰਦੀਪ ਸਿੰਘ ਉਹ ਹੀ ਜੇ ਹੀ ਸੰਦੀਪ ਸਿੰਘ, ਬਾਅਦ ਚ ਪੰਦਰਾਂ ਦਿਨ ਹੀ ਸਾਨੂੰ ਨਹੀਂ ਨਾ ਮਗਰੋਂ ਕੋਈ ਗਰੰਟੀ ਚੁੱਕਦਾ।
ਨਹੀਂ ਨਹੀਂ, ਬਿਲਕੁਲ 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 ਬਾਈ। ਨਹੀਂ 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 ਚੱਕਰ ਨਹੀਂ ਚੱਕਰ,
ਹਾਂ, ਇਹ ਗੱਲ ਆ, ਜਦੋਂ ਮੈਂ ਆਖਣਾ ਕਿ ਮੇਰੀ ਉੱਤਰਦੀ ਮੈਂ ਚੈੱਕ ਕਰਾ ਲਓ।
ਬਿਲਕੁਲ ਸਹੀ ਗੱਲ ਆ।
ਹਾਂ, ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਚਲੋ ਬੋਲੋ।
ਸਤਿ ਸ਼੍ਰੀ ਅਕਾਲ।